ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੋਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੋਗ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਤੇ ਅੱਜ ਅਸੀਂ ਜਾ ਰਹੇ ਸੀਗੇ ਮੇਰੇ ਪੇਕੇ ਪਿੰਡ ਤੇ ਹਰਕੀਰਤ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀਗੀ, ਮੈਨੂੰ ਵੀ ਹੋ ਰਹੀ ਸੀ, ਕਿਉਂਕਿ ਪੇਕੇ ਘਰ ਜਾਣ ਦੀ ਖੁਸ਼ੀ ਤਾਂ ਹਰ ਇੱਕ ਕੁੜੀ ਨੂੰ ਹੁੰਦੀ ਹੈਗੀ। ਚਾਹੇ ਆਪਾਂ ਆਪਦੇ ਘਰੇ ਕਿੰਨੇ ਹੀ ਸੌਖੇ ਹੋਈਏ, ਪਰ ਨਾ ਪੇਕੇ ਘਰ ਦੀ ਜਾਣ ਦੀ ਖੁਸ਼ੀ ਅਲੱਗ ਹੀ ਖੁਸ਼ੀ ਹੁੰਦੀ ਹੈ। ਉਹ ਪੇਕੇ ਘਰ ਵਰਗੀ ਸੌਖ ਕਿਤੇ ਨਹੀਂ ਲੱਗਦੀ ਗੀ। ਹਾਂਜੀ, ਇਹ ਸੰਗਤ ਮੰਡੀ ਟੱਪ ਗਏ ਸੀ ਅਸੀਂ। ਹਾਂਜੀ, ਇਸ ਤੋਂ ਬਾਅਦ ਅਸੀਂ ਕੁਛ ਕੁ ਪਿੰਡਾਂ ਵਿੱਚ ਦੀ ਹੋ ਕੇ ਵੀ ਤਲਵੰਡੀ ਵਾਲੇ ਰੋਡ ਚੜ੍ਹ ਜਾਵਾਂਗੇ ਦਮਦਮਾ ਸਾਹਿਬ ਕੋਲੇ। ਮੇਰਾ ਪੇਕਾ ਪਿੰਡ ਦਮਦਮਾ ਸਾਹਿਬ ਤੋਂ ਵੀ 12 ਕੁ ਕਿਲੋਮੀਟਰ ਹੈਗਾ ਤੇ ਮੌੜ ਤਲਵੰਡੀ ਵਾਲੇ ਰੋਡ ਦੇ ਉੱਪਰ ਰਹਿ ਗਿਆ ਸਾਡਾ ਪਿੰਡ। ਹਾਂਜੀ, ਤੇ ਅਸੀਂ ਇਹ ਪਹੁੰਚ ਗਏ ਸੀ ਤਲਵੰਡੀ ਤੇ ਹਰਕੀਰਤ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ। ਹਰਕੀਰਤ ਨੂੰ ਇੰਨਾ ਜ਼ਿਆਦਾ ਚਾਅ ਚੜ੍ਹ ਰਿਹਾ ਸੀਗਾ ਨਾ, ਜਿੰਨਾ ਵੀ ਕਹਿ ਦਿਓ। ਤੇ ਹਾਂਜੀ, ਇਹ ਇੱਥੇ ਆ ਗਿਆ। ਅੱਗੇ ਮੈਂ ਤੁਹਾਨੂੰ ਦਿਖਾ ਰਹੀ ਹੈਗੀ ਖੰਡੇ ਵਾਲਾ ਚੌਂਕ, ਜਿੱਧਰੋਂ ਆਪਾਂ ਦਰਬਾਰ ਸਾਹਿਬ ਨੂੰ ਜਾਈਦਾ ਮੱਥਾ ਟੇਕਣ। ਉਧਰਲੀ ਸਾਈਡ ਦਰਬਾਰ ਸਾਹਿਬ ਰਹਿ ਜਾਂਦਾ, ਮੱਥਾ ਟੇਕਣ ਲਈ ਜਾਈਦਾ ਗਾ। ਤੇ ਅਸੀਂ ਸਿੱਧਾ ਟੱਪ ਜਾਂਗੇ। ਹਾਂਜੀ, ਅਸੀਂ ਪਹੁੰਚ ਗਏ ਸੀ ਪੇਕੇ ਘਰ ਤੇ ਉਸ ਤੋਂ ਬਾਅਦ ਚਾਹ ਪਾਣੀ ਪੀਣ ਤੋਂ ਬਾਅਦ ਮੈਂ ਤੁਹਾਨੂੰ ਮੇਰੇ ਪੇਕੇ ਘਰ ਦਾ ਪਿਛਲਾ ਜਗ੍ਹਾ ਦਿਖਾ ਰਹੀ ਹਾਂ। ਇੱਧਰ ਛੋਟਾ ਗੇਟ ਹੈਗਾ ਸਾਡਾ। ਹਾਂਜੀ, ਤੇ ਆਹ ਵਾਲਾ ਗੇਟ ਸਾਡਾ ਛੋਟਾ ਗੇਟ ਹੈਗਾ। ਬਹੁਤ ਜ਼ਿਆਦਾ ਖੇਡਦੇ ਹੁੰਦੇ ਸੀ ਇੱਥੇ, ਬਹੁਤ ਜ਼ਿਆਦਾ ਰੌਣਕ ਹੁੰਦੀ ਸੀਗੀ, ਇੰਨਾ ਖੁਸ਼ੀ ਹੈ ਨਾ ਮਿਲਦੀ ਇੱਥੇ। ਆਹ ਵਿੱਚ ਮੈਂ ਨਾ ਸਵੇਰ ਦੀ ਵੀਡੀਓ ਐਡਿਟ ਕਰਤੀ ਵਿੱਚ ਸਵੇਰ ਦੀ। ਹਾਂਜੀ, ਤੇ ਆਹ ਬੋਹੜ 'ਤੇ ਅਸੀਂ ਬਹੁਤ ਜ਼ਿਆਦਾ ਪੀਂਘਾਂ ਪਾਉਂਦੇ, ਝੂਟੇ ਲੈਂਦੇ ਜਦੋਂ ਛੋਟੇ ਹੁੰਦੇ ਸੀਗੇ, ਬਹੁਤ ਜ਼ਿਆਦਾ ਰੌਣਕ ਹੁੰਦੀ ਸੀ। ਆਹ ਟੋਭਾ ਹੈ, ਛੱਪੜ ਕਹਿ ਦਿੰਦੇ ਨੇ ਜਿਹਨੂੰ ਕਿ ਸਾਡੇ ਬਾਹਰ ਅੱਗੇ। ਤੇ ਹੁਣ ਤਾਂ ਨਹੀਂ ਕੋਈ ਪਸ਼ੂ ਨਵ੍ਹਾਉਂਦਾ ਹੈ ਨਾ, ਉਸ ਟਾਈਮ ਤਾਂ ਜਦੋਂ ਕਿ ਲੋਕ ਪਸ਼ੂ ਨਵ੍ਹਾਉਂਦੇ, ਬਹੁਤ ਜ਼ਿਆਦਾ ਰੌਣਕ ਹੁੰਦੀ ਤੇ ਵਧੀਆ ਲੱਗਦਾ ਸੀਗਾ ਉਦੋਂ। ਉਹ ਟਾਈਮ ਤਾਂ, ਬਚਪਨ ਤਾਂ ਹੈ ਨਾ ਕਿੰਨਾ ਵਧੀਆ ਹੁੰਦਾ, ਆਪਾਂ ਨੂੰ ਹਰ ਇੱਕ ਨੂੰ ਵਧੀਆ ਲੱਗਦਾ ਹੈਗਾ। ਤੇ ਉਦੋਂ ਤਾਂ ਬਹੁਤ ਐਵੇਂ ਲੱਗਦਾ ਵੀ ਹੈ ਨਾ ਇੱਥੇ ਹੀ ਜੰਨਤ ਹੈਗੀ ਜਿਹੜੀ ਹੈਗੀ ਹੈਗੀ। ਹਾਂਜੀ, ਉਸ ਤੋਂ ਬਾਅਦ ਆਪਾਂ ਚੱਲੇ ਆਪਣੇ ਵੱਡੇ ਗੇਟ ਬੰਨੀ, ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਹਾਂਜੀ, ਆ ਸਾਡੇ ਘਰ ਨੂੰ ਜਿਹੜੀ ਗਲੀ ਆਉਂਦੀ ਹੈ, ਹਰਕੀਰਤ ਬੱਚਿਆਂ ਨਾਲ ਖੇਡ ਰਿਹਾ ਸੀ। ਆ ਮੇਰੇ ਤਾਇਆ ਜੀ ਦਾ ਪੋਤਾ ਜੋ ਸਾਡੇ ਬੰਨੀ ਆ ਰਿਹਾ ਸੀਗਾ। ਹਰਕੀਰਤ ਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਸੀ, ਬਸ ਬੱਚੇ ਮਸਾਂ ਮਿਲੇ ਸੀਗੇ, ਕੁਛ ਮੁੰਡਿਆਂ ਨਾਲ ਜ਼ਿਆਦਾ ਖੇਡ ਕੇ ਰਾਜੀ ਆ ਇਹ। ਤੇ ਸਾਡੇ ਗੁਆਂਢ 'ਚ ਕੋਈ ਹੈ ਨਹੀਂ ਬੱਚਾ ਇਹਦੇ ਹਾਣ ਦਾ ਜੋ ਖੇਡੇ ਇਹਦੇ ਨਾਲ, ਸਾਰੇ ਬੱਚੇ ਇਹ ਤੋਂ ਵੱਡੇ ਨੇਗੇ। ਇੱਥੇ ਬੱਚੇ ਇਹਦੇ ਹਾਣ ਦੇ ਨੇ ਜੋ ਜਿਨ੍ਹਾਂ ਨਾਲ ਇਹ ਖੇਡਦਾ ਬਸ, ਜਾਂ ਫਿਰ ਹਰਕੀਰਤ ਨੂੰ ਸਕੂਲ ਜਾ ਕੇ ਖੁਸ਼ੀ ਹੁੰਦੀ ਹੈ। ਇਹ ਮੇਰੇ ਤਾਇਆ ਜੀ ਕੇ ਗੇਟ ਸੀਗੇ, ਆਹ ਘਰ ਤੇ ਉਹ ਸਾਹਮਣੇ ਦੋ ਗੇਟ, ਆਹ ਸਾਡਾ ਘਰ ਸੀ ਆਪਣਾ। ਤੇ ਹਾਂਜੀ, ਉਸ ਤੋਂ ਬਾਅਦ ਹਰਕੀਰਤ ਹੋਰੀ ਅੱਗੇ ਆ ਗਏ ਮੇਰੇ ਨਾਲ।
ਹਾਂਜੀ, ਤੇ ਅਸੀਂ ਇੱਥੇ ਬੈਠ ਕੇ ਮੈਂ ਵੀਡੀਓ ਐਡਿਟ ਕਰਨ ਲੱਗ ਗਈ। ਤੇ ਤਾਇਆ ਜੀ ਦਾ ਪੋਤਾ ਕਹਿੰਦਾ ਮੈਨੂੰ, ਭੂਆ ਜੀ ਤੁਸੀਂ ਵਲੋਗ ਬਣਾਉਂਦੇ ਹੁੰਦੇ ਹੋ, ਮੈਂ ਦੇਖਦਾ ਹੁੰਦਾ ਗਾ, ਤੇ ਤੁਸੀਂ ਮੈਨੂੰ ਵੀ ਵਲੋਗ ਦੇ ਵਿੱਚ ਲਓ, ਮੇਰੀ ਟੀ-ਸ਼ਰਟ ਦਿਖਾਓ ਜਿਹਦੇ 'ਤੇ ਪੰਜਾਬ ਛਪਿਆ ਹੋਇਆ ਗਾ, ਤੇ ਆਪਣੇ ਕਹਿੰਦਾ ਤੁਸੀਂ ਉਹ ਦਿਖਾਓ ਮੈਨੂੰ। ਹਾਂਜੀ, ਉਸ ਤੋਂ ਬਾਅਦ ਅਸੀਂ ਲੱਗੇ ਮੇਰੀ ਭੂਆ ਜੀ ਦੇ ਵਿਆਹ ਦੀ ਐਲਬਮ ਦੇਖਣ, ਜੋ ਕਿ ਅੱਜ ਤੋਂ 36 ਸਾਲ ਪੁਰਾਣੀ ਸੀਗੀ। ਇਹ ਮੇਰੇ ਫੁੱਫੜ ਜੀ ਸੀਗੇ, ਛੋਟੇ ਭੂਆ ਜੀ ਮੇਰੇ ਸਭ ਤੋਂ, ਮੇਰੇ ਤਿੰਨ ਭੂਆ ਜੀ ਨੇ। ਤੇ ਆ ਮੇਰੇ ਭੂਆ ਜੀ ਦੀ ਫੋਟੋ ਆ, ਦੇਖੋ ਹਨਾ, ਉਦੋਂ ਇਦਾਂ ਦੀ ਹੋਈ ਮਹਿੰਦੀ ਲਾਉਂਦੇ ਸੀ, ਇਦਾਂ ਦੀ ਤਿਆਰ ਹੁੰਦੇ ਸੀਗੇ। ਤੇ ਤੁਸੀਂ ਦੇਖੋ ਹਨਾ, ਰੀਬਨ ਦੀ ਜਗ੍ਹਾ ਤੇ ਨਾ ਇਹਨਾਂ ਨੇ ਚੁੰਨੀ ਹੋਈ ਫੜ ਰੱਖੀ ਹੈ ਜੋ ਬਾਹਰ ਰੋਕਣ ਵਾਸਤੇ ਲਾਈ ਹੈਗੀ। ਆ ਮੇਰੇ ਸਭ ਤੋਂ ਵੱਡੇ ਭੂਆ ਜੀ ਨੇ, ਤੇ ਇਹ ਮੇਰੇ ਤਾਈ ਜੀ ਨੇ ਵੱਡੇ, ਇਹ ਮੇਰੇ ਵਿਚਾਲੜੇ ਭੂਆ ਜੀ ਨੇ, ਜਿਹਦਾ ਵਿਆਹ ਸੀ ਉਹ ਸਭ ਤੋਂ ਛੋਟੇ ਭੂਆ ਜੀ ਸੀਗੇ। ਤੇ ਉਹ ਦੇਖ ਕੇ ਇੰਨੀ ਹਾਸੀ ਆਈ, ਖੁਸ਼ੀ ਹੋਈ ਵੀ ਇੱਦਾਂ ਹੈ ਨਾ ਕਿੰਨੇ ਸਿੰਪਲ ਲੋਕ ਹੁੰਦੇ ਸੀ ਉਸ ਟਾਈਮ 'ਤੇ। ਹਾਂਜੀ, ਉਸ ਤੋਂ ਬਾਅਦ ਇਹ ਚਾਹ ਪਾਣੀ ਪੀਣ ਲੱਗ ਗਏ, ਆਨੰਦ ਕਾਰਜ ਦੀ ਰਸਮ ਹੋਣ ਲੱਗ ਗਈ। ਤੁਸੀਂ ਦੇਖੋ ਹੈ ਨਾ, ਹੁਣ ਤਾਂ ਆਪਾਂ ਵੀ ਜਿਹੜੀ ਸ਼ੇਰਵਾਨੀ ਨਾਲ ਚੁੰਨੀ ਆਉਂਦੀ ਉਹਦਾ ਪੱਲਾ ਫੜਾਇਆ ਜਾਂਦਾ ਹੈਗਾ, ਤੇ ਇੱਥੇ ਤੌਲੀਏ ਦਾ ਹੀ ਪੱਲਾ ਫੜਾ ਰੱਖਿਆ ਇਹਨਾਂ ਨੇ। ਆ ਮੇਰੇ ਦਾਦਾ ਜੀ ਸੀਗੇ, ਉਹ ਦਾਦਾ ਜੀ ਦੇ ਭਰਾ ਸੀ ਛੋਟੇ ਦਾਦਾ ਜੀ ਸਾਡੇ, ਤੇ ਉਹ ਸਿਹਰਾ ਵਧਾਉਣ ਦੀ ਰਸਮ ਕਰ ਰਹੇ ਸੀਗੇ। ਹਾਂਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਮੇਰੀ ਮੰਮੀ ਦੀਆਂ ਫੋਟੋਆਂ ਦਿਖਾਉਣੀ ਆ। ਹਾਂਜੀ, ਆ ਗਏ ਮੇਰੇ ਮੰਮੀ। ਬਸ ਇੱਕ ਇੱਦਾਂ ਪਤਾ ਲੱਗਦਾ ਸੀ ਵੀ ਹਾਂ ਇਹ ਉਹ ਕੋਈ ਖੜ੍ਹਿਆ, ਕਿਉਂਕਿ ਉਸ ਟਾਈਮ 'ਤੇ ਘੁੰਡੇ ਐਡੇ ਐਡੇ ਕੱਢ ਲੈਂਦੀਆਂ ਸੀ ਹੈ ਨਾ ਬੀਬੀਆਂ, ਕੋਈ ਪਤਾ ਹੀ ਨਹੀਂ ਸੀ ਲੱਗਦਾ ਵੀ ਕੌਣ ਖੜ੍ਹਾ। ਇੱਕ ਮੇਰੇ ਵਿਚਾਲੜੇ ਤਾਈ ਜੀ ਖੜ੍ਹੇ ਨੇ, ਇੱਕ ਮੇਰੇ ਵੱਡੇ ਤਾਈ ਜੀ ਸੀਗੇ, ਇੱਕ ਮੰਮੀ ਸੀ, ਇੱਕ ਵਿਚਾਲੜੇ ਤਾਈ ਜੀ ਸੀ। ਮੇਰੇ ਡੈਡੀ ਹੋਰੀ ਵੀ ਤਿੰਨ ਭਰਾ ਨੇਗੇ। ਉਸ ਟਾਈਮ 'ਤੇ ਲੋਕਾਂ 'ਚ ਪਿਆਰ ਵੀ ਬਹੁਤ ਜ਼ਿਆਦਾ ਹੁੰਦਾ ਸੀ ਅਤੇ ਸਿੰਪਲ ਵੀ ਲੋਕ ਬਹੁਤ ਹੁੰਦੇ ਸੀਗੇ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਜਿਹੜੀ ਮੈਂ ਉਂਗਲ ਲਾ ਕੇ ਫੋਟੋ ਦਿਖਾ ਰਹੀ ਹਾਂ ਤੁਹਾਨੂੰ, ਇਸ ਤੋਂ ਬਾਅਦ ਉਹ ਮੇਰੇ ਸਿਸਟਰ ਨੇਗੇ, ਵੱਡੇ ਮੇਰੇ ਸਿਸਟਰ। ਤੇ ਮੇਰਾ ਜਨਮ ਨਹੀਂ ਹੋਇਆ ਸੀ, ਨਾ ਹੀ ਮੇਰੇ ਭਰਾ ਦਾ ਹੋਇਆ ਸੀ ਜੋ ਮੇਰੇ ਤੋਂ ਵੱਡੇ ਨੇ। ਇਕੱਲੇ ਮੇਰੇ ਸਿਸਟਰ ਸਿਸਟਰ ਸੀਗੇ ਉਸ ਟਾਈਮ 'ਤੇ। ਹਾਂਜੀ, ਹੁਣ ਡੋਲੀ ਤੋਰਦੇ ਨੇ ਇਹਨਾਂ ਦੀ। ਦੇਖੋ ਹੈ ਨਾ ਕਿੱਦਾਂ ਦੀਆਂ ਗੱਡੀਆਂ ਹੁੰਦੀਆਂ ਸੀ ਜਿਹਦੇ ਵਿੱਚ ਡੋਲੀ ਆਉਂਦੀ ਹੁੰਦੀ ਸੀਗੀ। ਤੇ ਇੱਥੇ ਨਾ ਹਰਕੀਰਤ ਨੂੰ ਆਪਦਾ ਪੁਰਾਣਾ ਟਰੈਕਟਰ ਲੱਭ ਗਿਆ, ਜੋ ਕਿ ਇੱਥੇ ਛੱਡ ਕੇ ਜਾਂਦਾ ਹੁੰਦਾ ਗਾ ਇੱਕ ਦੋ ਖੇਡਾਂ। ਤੇ ਖੁਸ਼ੀ ਹੋ ਰਹੀ ਸੀ ਹਰਕੀਰਤ ਨੂੰ ਵੀ ਮੈਨੂੰ ਮੇਰੀ ਖੇਡ ਲੱਭ ਗਈ। ਤੇ ਉਸ ਤੋਂ ਬਾਅਦ ਫੇਰ ਮੇਰੇ ਨਾਲ ਬਹਿ ਗਏ, ਕਹਿੰਦੇ ਸਾਡੀ ਵੀਡੀਓ ਫੇਰ ਬਣਾ ਦੁਬਾਰਾ ਤੋਂ।
ਹਾਂਜੀ, ਤੇ ਵੈਸੇ ਅਸੀਂ ਮੰਮੀ ਹੋਰੀ ਬੈਠੇ ਸਾਰੇ ਗੱਲਾਂ ਮਾਰ ਰਹੇ ਸੀਗੇ, ਪਰ ਉਹ ਵੀਡੀਓ ਵਿੱਚ ਕੋਈ ਨਹੀਂ ਸੀ ਆ ਰਿਹਾ ਹੈਗਾ। ਮੇਰੀ ਭਤੀਜੀ ਕਹਿੰਦੇ ਸੀਗੇ ਵੀ ਭੂਆ ਜੀ, ਮੈਂ ਵੀਡੀਓ 'ਚ ਆਉਂਗੀ, ਤੇ ਉਹਦੀ ਨਾ ਕੱਲ੍ਹ ਮਾਸੀ ਜੀ ਦੇ ਬੇਟੇ ਦਾ ਜਨਮ ਦਿਨ ਸੀ। ਉਹ ਤੇ ਉਹਦੀ ਮੰਮੀ, ਮੇਰੇ ਭਰਜਾਈ ਜੀ ਦੋਨੋਂ ਆਪਦੇ ਪੇਕੇ ਪਿੰਡ ਚਲੇ ਗਏ ਜਨਮ ਦਿਨ ਦੇ ਕਾਰਨ। ਹਾਂਜੀ, ਤੇ ਬਸ ਮੈਂ ਸੀ, ਮੰਮੀ ਸੀ, ਡੈਡੀ ਸੀ, ਵੀਰਾ ਸੀ, ਅਸੀਂ ਘਰ ਸੀਗੇ। ਹਾਂਜੀ, ਤੇ ਇੱਥੇ ਹਰਕੀਰਤ ਲੱਗ ਗਿਆ ਖੇਡਣ ਬਿਸਤਰਿਆਂ ਵਾਲੇ ਮੰਜੇ 'ਤੇ। ਅਸੀਂ ਬਾਹਰ ਪਏ ਸੀਗੇ ਤੇ ਹਰਕੀਰਤ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ ਵੀ ਅੱਜ ਅਸੀਂ ਬਾਹਰ ਪਵਾਂਗੇ, ਬਾਹਰ ਖੇਡਾਂਗੇ। ਤੇ ਕੁਛ ਨਾ ਹਰਕੀਰਤ ਨੂੰ ਜਦੋਂ ਬੱਚੇ ਮਿਲ ਜਾਂਦੇ ਨੇ, ਹਰਕੀਰਤ ਦਾ ਆਪਾ ਖੋ ਜਾਂਦਾ ਹੈਗਾ। ਹਰਕੀਰਤ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੰਨਾ ਜ਼ਿਆਦਾ ਖੁਸ਼ ਹੋ ਜਾਂਦਾ ਹੈਗਾ। ਤੇ ਇੱਥੇ ਉਹਨੂੰ ਕੁੱਟਣਾ ਸ਼ੁਰੂ ਕਰਤਾ ਹਰਕੀਰਤ ਨੇ। ਹਾਂਜੀ, ਤੇ ਇੱਥੇ ਉਸ ਤੋਂ ਬਾਅਦ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ। ਮੇਰੇ ਤੋਂ ਬਸ ਇੰਨੀ ਕੁ ਵੀਡੀਓ ਐਡਿਟ ਹੋ ਸਕੀ ਹੈਗੀ, ਬਾਕੀ ਪਰਿਵਾਰ ਦੇ ਮੈਂਬਰਾਂ ਨਾਲ ਤੁਹਾਨੂੰ ਮੈਂ ਫੇਰ ਬਲੌਗ 'ਚ ਮਿਲਾਵਾਂਗੀ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕੀਤਾ। ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖੋ। ਹਾਂਜੀ, ਤੇ ਆਪਾਂ ਹੁਣ ਆਪਣੇ ਬਲੌਗ ਦਾ ਕਰ ਦਿਆਂਗੇ ਐਂਡ। ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।